ਖਬਰ ਦੇ ਰਿਹਾ ਹਰਿਆਣੇ ਤੋਂ, ਜਿੱਥੇ ਇੱਕ ਰਿਟਾਇਰਡ ਫੌਜੀ ਨੇ ਆਪਣੇ ਹੀ ਪਰਿਵਾਰ ਦਾ ਕਤਲ ਕਰ ਦਿੱਤਾ, ਪੂਰੇ ਹੀ ਪਰਿਵਾਰ ਦਾ ਕਤਲ ਕੀਤਾ। ਆਪਣੇ ਭਾਈ ਤੇ ਉਸ ਦੇ ਬੱਚਿਆਂ ਸਣੇ ਇੱਕ ਇੱਕ ਨੂੰ ਮਾਰ ਦਿੱਤਾ ਤੇ ਫਿਰ ਲਾਸ਼ਾਂ ਸਾੜਨ ਦੀ ਵੀ ਕੋਸ਼ਿਸ਼ ਕੀਤੀ। ਹਰਿਆਣਾ ਦੇ ਰਿਟਾਇਰਡ ਫੌਜੀ, ਜਿਸ ਨੂੰ ਕਿ ਹੁਣ ਫਰਾਰ ਦੱਸਿਆ ਜਾ ਰਿਹਾ, ਭਗੌੜਾ ਦੱਸਿਆ ਜਾ ਰਿਹਾ, ਨਾਰਾਇਣਗੜ੍ਹ ਦਾ ਰਹਿਣ ਵਾਲਾ, ਜਿਸ ਨੇ ਪੰਜ ਜਣਿਆਂ ਦਾ ਕਤਲ ਕੀਤਾ ਤੇ ਪੰਜ ਜਣਿਆਂ ਦੇ ਵਿੱਚ ਇਸ ਦੇ ਭਰਾ ਦੇ ਪੰਜ ਮਹੀਨਿਆਂ ਦੇ ਧੀ ਪੁੱਤਰ ਵੀ ਸੀ, ਪੰਜ ਪੰਜ ਮਹੀਨਿਆਂ ਦੇ ਛੋਟੇ ਧੀ ਤੇ ਪੁੱਤਰ ਵੀ ਸੀ ਤੇ ਆਪਣੀ ਮਾਂ ਦਾ ਵੀ ਕਤਲ ਕੀਤਾ। ਇਹ ਖਬਰ ਹਰਿਆਣਾ ਦੇ ਨਾਰਾਇਣਗੜ੍ਹ ਇਲਾਕੇ ਤੋਂ ਸਾਹਮਣੇ ਆਈ, ਜਿੱਥੇ ਇੱਕ ਰਿਟਾਇਰਡ ਫੌਜੀ ਜੋ ਕਿ ਜ਼ਮੀਨੀ ਵਿਵਾਦ ਦੇ ਚਲਦਿਆਂ ਆਪਣੇ ਮਨ ਦੇ ਵਿੱਚ ਰੰਜਿਸ਼ ਰੱਖ ਕੇ ਫਿਰ ਰਿਹਾ ਸੀ, ਜਿਸ ਨੇ ਐਡਾ ਵੱਡਾ ਕਾਂਡ ਕਰ ਦਿੱਤਾ। ਇਲਾਕੇ ਦੇ ਵਿੱਚ ਪੂਰੇ ਸਹਿਮ ਦਾ ਮਾਹੌਲ ਇਸ ਵੇਲੇ ਬਣਿਆ ਹੋਇਆ, ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤੇ ਗਏ ਨੇ ਉਹ ਹੈਰਾਨ ਕਰਨ ਵਾਲੀ ਹੈ, ਦੰਗ ਕਰਨ ਵਾਲੀ ਹੈ। ਮਰਨ ਵਾਲਿਆਂ ਦੇ ਵਿੱਚ ਇਸ ਫੌਜੀ ਦੀ ਆਪਣੀ ਮਾਂ, ਇਸ ਦਾ ਭਰਾ, ਇਸ ਦੇ ਭਰਾ ਦੀ ਘਰਵਾਲੀ ਤੇ ਉਸ ਦੇ ਦੋ ਬੱਚੇ, ਜਿਨ੍ਹਾਂ ਦੀ ਉਮਰ ਸਾਲਾਂ ਦੇ ਵਿੱਚ ਨਹੀਂ ਮਹੀਨਿਆਂ ਦੇ ਵਿੱਚ ਸੀ, ਪੰਜ ਮਹੀਨੇ ਦੇ ਧੀ ਪੁੱਤਰ ਜਿਨ੍ਹਾਂ ਦਾ ਕਤਲ ਹੋਇਆ, ਜਿਨ੍ਹਾਂ ਨੂੰ ਵੱਢ ਦਿੱਤਾ। ਮ੍ਰਿਤਕਾਂ ਦੀ ਪਹਿਚਾਣ ਹਰੀਸ਼ ਕੁਮਾਰ ਪੈਂਤੀ ਸਾਲਾ, ਜੋ ਕਿ ਇਸ ਰਿਟਾਇਰਡ ਫੌਜੀ ਦਾ ਭਰਾ ਸੀ, ਉਸ ਦੀ ਪਤਨੀ ਸੋਨੀਆ ਜੋ ਕਿ ਬੱਤੀ ਸਾਲਾਂ ਦੀ ਸੀ, ਉਸ ਦੀ ਮਾਂ ਜੋ ਕਿ ਇਸ ਫੌਜੀ ਦੀ ਵੀ ਮਾਂ ਹੋਈ ਸਰੋਪੀ ਦੇਵੀ, ਜਿਸ ਦੀ ਉਮਰ ਪੈਂਹਠ ਸਾਲ ਸੀ, ਤੇ ਇਸ ਦੇ ਭਾਈ ਦੇ ਧੀ ਪੁੱਤਰ ਯਸ਼ਿਕਾ ਤੇ ਉਸ ਦਾ ਜਿਹੜਾ ਭਾਈ ਸੀ ਜੋ ਕਿ ਪੰਜ ਪੰਜ ਮਹੀਨਿਆਂ ਜਿਨ੍ਹਾਂ ਦੀ ਉਮਰ ਸੀ, ਯਸ਼ਿਕਾ ਤੇ ਮਯੰਕ, ਜਿਨ੍ਹਾਂ ਦਾ ਕਤਲ ਕਰ ਦਿੱਤਾ ਤੇ ਕਤਲ ਵੱਢ ਕੇ ਕੀਤਾ ਗਿਆ। ਤੇਜ਼ਧਾਰ ਹਥਿਆਰ ਦੇ ਨਾਲ ਅੱਧੀ ਰਾਤ ਨੂੰ ਜੇ ਇਸ ਨੇ ਸਾਰਿਆਂ ਨੂੰ ਵੱਢਿਆ ਤੇ ਫਿਰ ਵੱਢਣ ਤੋਂ ਬਾਅਦ ਲਾਸ਼ਾਂ ਸਾੜਨ ਦੀ ਕੋਸ਼ਿਸ਼ ਕੀਤੀ, ਲਾਸ਼ਾਂ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਜੋ ਪਿੱਛੇ ਕੋਈ ਸਬੂਤ ਵੀ ਨਾ ਬਚੇ। ਇੰਨਾ ਹੀ ਨਹੀਂ, ਇੱਕ ਹੋਰ ਛੇਵਾਂ ਜੀ, ਇਸ ਦਾ ਆਪਣਾ ਪਿਤਾ, ਜਿਸ ਨੇ ਇਹ ਸਾਰਾ ਕੁਝ ਰੋਕਣ ਦੀ ਕੋਸ਼ਿਸ਼ ਕੀਤੀ। ਕਥਿਤ ਤੌਰ ਤੇ ਉਸ ਦੇ ਪਿਤਾ ਨੇ ਇਹ ਸਾਰੀ ਵਾਰਦਾਤ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਨੇ ਆਪਣੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ। ਹਾਲਾਂਕਿ ਕੁਝ ਲੋਕ ਪਿਤਾ ਉੱਤੇ ਵੀ, ਪਿਤਾ ਦੇ ਜੋ ਇਹ ਸਾਰੇ ਵਾਰਦਾਤ ਵੇਲੇ ਉਸਨੇ ਕੀ ਕੀਤਾ ਉਸ ਨੂੰ ਲੈ ਕੇ ਵੀ ਸ਼ੱਕ ਜਤਾ ਰਹੇ ਨੇ, ਪੁਲਿਸ ਵੀ ਜਾਂਚ ਕਰੇਗੀ, ਪਰ ਫਿਲਹਾਲ ਜੋ ਦੱਸਿਆ ਜਾ ਰਿਹਾ ਕਿ ਪਿਤਾ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਇਸ ਨੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ ਤੇ ਫਿਰ ਲਾਸ਼ਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਤਾਂ ਜੋ ਕੋਈ ਸਬੂਤ ਨਾ ਰਵੇ, ਤੇ ਅਖੀਰ ਉੱਥੋਂ ਫਰਾਰ ਹੋ ਗਿਆ। ਤੇ ਰੌਲਾ ਸਿਰਫ ਦੋ ਏਕੜ ਜ਼ਮੀਨ ਦਾ ਵਿਵਾਦ ਸੀ ਦੋ ਭਰਾਵਾਂ ਦੇ ਵਿੱਚ। ਦੋ ਏਕੜ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਪਹਿਲਾਂ ਵੀ ਇਹਨਾਂ ਦੀ ਕਈ ਵਾਰ ਤਕਰਾਰ, ਕਈ ਵਾਰ ਝੜਪ ਬਹਿਸ ਹੋ ਚੁੱਕੀ ਸੀ ਤੇ ਦੱਸਿਆ ਜਾ ਰਿਹਾ ਕਿ ਇਸ ਨੇ ਆਪਣੇ ਮਨ ਦੇ ਵਿੱਚ ਰੰਜਿਸ਼ ਰੱਖੀ ਹੋਈ ਸੀ, ਜੋ ਇਸ ਨੇ ਇਸ ਤਰੀਕੇ ਹੈਵਾਨੀਅਤ ਦੇ ਤਰੀਕੇ ਕੱਢੀ।
ਤੇ ਹੁਣ ਮ੍ਰਿਤਕ ਜਿਹੜਾ ਮ੍ਰਿਤਕ ਦੇ ਪੂਰੇ ਪਰਿਵਾਰ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਆਪ ਇਹ ਭਗੌੜਾ ਹੋ ਚੁੱਕਿਆ ਫੌਜੀ ਤੇ ਇੱਕ ਮ੍ਰਿਤਕ ਦੀ ਇੱਕ ਹੋਰ ਧੀ ਜਿਹੜੀ ਹੈ ਜੋ ਜ਼ਖਮੀ ਹੋਈ ਹੈ, ਜਿਹੜੀ ਪੰਜ ਮਹੀਨਿਆਂ ਦੀ ਦੱਸ ਰਹੇ ਹਾਂ, ਉਸ ਨੂੰ ਪੀਜੀਆਈ ਰੈਫਰ ਕੀਤਾ ਗਿਆ ਤੇ ਉਸ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਤਾਂ ਪੂਰੇ ਪਰਿਵਾਰ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ, ਫਿਰ ਲਾਸ਼ਾਂ ਸਾੜਨ ਦੀ ਕੋਸ਼ਿਸ਼ ਕੀਤੀ ਤੇ ਹੁਣ ਭਗੌੜਾ ਹੋ ਗਿਆ ਇਹ ਸ਼ਖਸ ਰਿਟਾਇਰਡ ਫੌਜੀ ਭੂਸ਼ਣ ਸਿੰਘ, ਜਿਸ ਨੇ ਆਪਣੇ ਪੂਰੇ ਪਰਿਵਾਰ ਦਾ ਕਤਲ ਕੀਤਾ, ਆਪਣੇ ਭਰਾ ਦੇ ਪਰਿਵਾਰ ਦਾ। ਤਸਵੀਰ ਤੁਹਾਨੂੰ ਦਿਖਾ ਰਿਹਾ ਹਰਿਆਣਾ ਦੇ ਅੰਬਾਲਾ ਦੇ ਨਾਰਾਇਣਗੜ੍ਹ ਇਲਾਕੇ ਦੇ ਵਿੱਚ ਦੀ ਇਹ ਖਬਰ ਹੈ ਜੋ ਤੁਹਾਡੀ ਸਕਰੀਨ ਤੇ ਦੇ ਰਿਹਾ। ਤਾਂ ਕਿਸ ਹੱਦ ਤੱਕ ਜੋ ਪਰਿਵਾਰਕ ਤਕਰਾਰ ਹੁੰਦੇ ਨੇ ਜਾਂ ਜ਼ਮੀਨੀ ਤਕਰਾਰ ਪਹੁੰਚ ਜਾਂਦੇ ਨੇ, ਹੈਵਾਨੀਅਤ ਕਿੱਥੋਂ ਤੱਕ ਕੋਈ ਕਰ ਸਕਦਾ ਹੈ, ਇਹ ਘਟਨਾ ਜ਼ਰੂਰ ਦਰਸਾਉਂਦੀ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਿਹਾ ਹਰਿਆਣੇ ਤੋਂ, ਜਿੱਥੇ ਇੱਕ ਰਿਟਾਇਰਡ ਫੌਜੀ ਨੇ ਆਪਣੇ ਹੀ ਪਰਿਵਾਰ ਦਾ ਕਤਲ ਕਰ ਦਿੱਤਾ, ਪੂਰੇ ਹੀ ਪਰਿਵਾਰ ਦਾ ਕਤਲ ਕੀਤਾ, ਆਪਣੇ ਭਾਈ ਤੇ ਉਸ ਦੇ ਬੱਚਿਆਂ ਸਣੇ ਇੱਕ ਇੱਕ ਨੂੰ ਮਾਰ ਦਿੱਤਾ ਤੇ ਫਿਰ ਲਾਸ਼ਾਂ ਸਾੜਨ ਦੀ ਵੀ ਕੋਸ਼ਿਸ਼ ਕੀਤੀ। ਹਰਿਆਣਾ ਦੇ ਰਿਟਾਇਰਡ ਫੌਜੀ, ਜਿਸ ਨੂੰ ਕਿ ਹੁਣ ਫਰਾਰ ਦੱਸਿਆ ਜਾ ਰਿਹਾ, ਭਗੌੜਾ ਦੱਸਿਆ ਜਾ ਰਿਹਾ, ਨਾਰਾਇਣਗੜ੍ਹ ਦਾ ਰਹਿਣ ਵਾਲਾ, ਜਿਸ ਨੇ ਪੰਜ ਜਣਿਆਂ ਦਾ ਕਤਲ ਕੀਤਾ ਤੇ ਪੰਜ ਜਣਿਆਂ ਦੇ ਵਿੱਚ ਇਸ ਦੇ ਭਰਾ ਦੇ ਪੰਜ ਮਹੀਨਿਆਂ ਦੇ ਧੀ ਪੁੱਤਰ ਵੀ ਸੀ, ਪੰਜ ਪੰਜ ਮਹੀਨਿਆਂ ਦੇ ਛੋਟੇ ਧੀ ਤੇ ਪੁੱਤਰ ਵੀ ਸੀ ਤੇ ਆਪਣੀ ਮਾਂ ਦਾ ਵੀ ਕਤਲ ਕੀਤਾ। ਇਹ ਖਬਰ ਹਰਿਆਣਾ ਦੇ ਨਾਰਾਇਣਗੜ੍ਹ ਇਲਾਕੇ ਤੋਂ ਸਾਹਮਣੇ ਆਈ, ਜਿੱਥੇ ਇੱਕ ਰਿਟਾਇਰਡ ਫੌਜੀ ਜੋ ਕਿ ਜ਼ਮੀਨੀ ਵਿਵਾਦ ਦੇ ਚਲਦਿਆਂ ਆਪਣੇ ਮਨ ਦੇ ਵਿੱਚ ਰੰਜਿਸ਼ ਰੱਖ ਕੇ ਫਿਰ ਰਿਹਾ ਸੀ, ਜਿਸ ਨੇ ਐਡਾ ਵੱਡਾ ਕਾਂਡ ਕਰ ਦਿੱਤਾ। ਇਲਾਕੇ ਦੇ ਵਿੱਚ ਪੂਰੇ ਸਹਿਮ ਦਾ ਮਾਹੌਲ ਇਸ ਵੇਲੇ ਬਣਿਆ ਹੋਇਆ, ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤੇ ਗਏ ਨੇ ਉਹ ਹੈਰਾਨ ਕਰਨ ਵਾਲੀ ਹੈ, ਦੰਗ ਕਰਨ ਵਾਲੀ ਹੈ। ਮਰਨ ਵਾਲਿਆਂ ਦੇ ਵਿੱਚ ਇਸ ਫੌਜੀ ਦੀ ਆਪਣੀ ਮਾਂ, ਇਸ ਦਾ ਭਰਾ, ਇਸ ਦੇ ਭਰਾ ਦੀ ਘਰਵਾਲੀ ਤੇ ਉਸ ਦੇ ਦੋ ਬੱਚੇ, ਜਿਨ੍ਹਾਂ ਦੀ ਉਮਰ ਸਾਲਾਂ ਦੇ ਵਿੱਚ ਨਹੀਂ ਮਹੀਨਿਆਂ ਦੇ ਵਿੱਚ ਸੀ, ਪੰਜ ਮਹੀਨੇ ਦੇ ਧੀ ਪੁੱਤਰ ਜਿਨ੍ਹਾਂ ਦਾ ਕਤਲ ਹੋਇਆ, ਜਿਨ੍ਹਾਂ ਨੂੰ ਵੱਢ ਦਿੱਤਾ। ਮ੍ਰਿਤਕਾਂ ਦੀ ਪਹਿਚਾਣ ਹਰੀਸ਼ ਕੁਮਾਰ ਪੈਂਤੀ ਸਾਲਾ, ਜੋ ਕਿ ਇਸ ਰਿਟਾਇਰਡ ਫੌਜੀ ਦਾ ਭਰਾ ਸੀ, ਉਸ ਦੀ ਪਤਨੀ ਸੋਨੀਆ ਜੋ ਕਿ ਬੱਤੀ ਸਾਲਾਂ ਦੀ ਸੀ, ਉਸ ਦੀ ਮਾਂ ਜੋ ਕਿ ਇਸ ਫੌਜੀ ਦੀ ਵੀ ਮਾਂ ਹੋਈ ਸਰੋਪੀ ਦੇਵੀ, ਜਿਸ ਦੀ ਉਮਰ ਪੈਂਹਠ ਸਾਲ ਸੀ, ਤੇ ਇਸ ਦੇ ਭਾਈ ਦੇ ਧੀ ਪੁੱਤਰ ਯਸ਼ਿਕਾ ਤੇ ਉਸ ਦਾ ਜਿਹੜਾ ਭਾਈ ਸੀ ਜੋ ਕਿ ਪੰਜ ਪੰਜ ਮਹੀਨਿਆਂ ਜਿਨ੍ਹਾਂ ਦੀ ਉਮਰ ਸੀ, ਯਸ਼ਿਕਾ ਤੇ ਮਯੰਕ, ਜਿਨ੍ਹਾਂ ਦਾ ਕਤਲ ਕਰ ਦਿੱਤਾ ਤੇ ਕਤਲ ਵੱਢ ਕੇ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ।
ਅੱਧੀ ਰਾਤ ਨੂੰ ਜੇ ਇਸ ਨੇ ਸਾਰਿਆਂ ਨੂੰ ਵੱਢਿਆ ਤੇ ਫਿਰ ਵੱਢਣ ਤੋਂ ਬਾਅਦ ਲਾਸ਼ਾਂ ਸਾੜਨ ਦੀ ਕੋਸ਼ਿਸ਼ ਕੀਤੀ, ਲਾਸ਼ਾਂ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਜੋ ਪਿੱਛੇ ਕੋਈ ਸਬੂਤ ਵੀ ਨਾ ਬਚੇ। ਇੰਨਾ ਹੀ ਨਹੀਂ, ਇੱਕ ਹੋਰ ਛੇਵਾਂ ਜੀ, ਇਸ ਦਾ ਆਪਣਾ ਪਿਤਾ, ਜਿਸ ਨੇ ਇਹ ਸਾਰਾ ਕੁਝ ਰੋਕਣ ਦੀ ਕੋਸ਼ਿਸ਼ ਕੀਤੀ। ਕਥਿਤ ਤੌਰ ਤੇ ਉਸ ਦੇ ਪਿਤਾ ਨੇ ਇਹ ਸਾਰੀ ਵਾਰਦਾਤ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਨੇ ਆਪਣੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ। ਹਾਲਾਂਕਿ ਕੁਝ ਲੋਕ ਪਿਤਾ ਉੱਤੇ ਵੀ, ਪਿਤਾ ਦੇ ਜੋ ਇਹ ਸਾਰੇ ਵਾਰਦਾਤ ਵੇਲੇ ਉਸਨੇ ਕੀ ਕੀਤਾ ਉਸ ਨੂੰ ਲੈ ਕੇ ਵੀ ਸ਼ੱਕ ਜਤਾ ਰਹੇ ਨੇ, ਪੁਲਿਸ ਵੀ ਜਾਂਚ ਕਰੇਗੀ, ਪਰ ਫਿਲਹਾਲ ਜੋ ਦੱਸਿਆ ਜਾ ਰਿਹਾ ਹੈ ਕਿ ਪਿਤਾ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਇਸ ਨੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ ਤੇ ਫਿਰ ਲਾਸ਼ਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਤਾਂ ਜੋ ਕੋਈ ਸਬੂਤ ਨਾ ਰਵੇ, ਤੇ ਅਖੀਰ ਉੱਥੋਂ ਫਰਾਰ ਹੋ ਗਿਆ। ਤੇ ਰੌਲਾ ਸਿਰਫ ਦੋ ਏਕੜ ਜ਼ਮੀਨ ਦਾ ਵਿਵਾਦ ਸੀ ਦੋ ਭਰਾਵਾਂ ਦੇ ਵਿੱਚ। ਦੋ ਏਕੜ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਪਹਿਲਾਂ ਵੀ ਇਹਨਾਂ ਦੀ ਕਈ ਵਾਰ ਤਕਰਾਰ, ਕਈ ਵਾਰ ਝੜਪ ਬਹਿਸ ਹੋ ਚੁੱਕੀ ਸੀ। ਤੇ ਦੱਸਿਆ ਜਾ ਰਿਹਾ ਕਿ ਇਸ ਨੇ ਆਪਣੇ ਮਨ ਦੇ ਵਿੱਚ ਰੰਜਿਸ਼ ਰੱਖੀ ਹੋਈ ਸੀ, ਜੋ ਇਸ ਨੇ ਇਸ ਤਰੀਕੇ ਹੈਵਾਨੀਅਤ ਦੇ ਤਰੀਕੇ ਕੱਢੀ। ਤੇ ਹੁਣ ਮ੍ਰਿਤਕ ਜਿਹੜਾ ਮ੍ਰਿਤਕ ਦੇ ਪੂਰੇ ਪਰਿਵਾਰ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਆਪ ਇਹ ਭਗੌੜਾ ਹੋ ਚੁੱਕਿਆ ਫੌਜੀ, ਤੇ ਇੱਕ ਮ੍ਰਿਤਕ ਦੀ ਇੱਕ ਹੋਰ ਧੀ ਜਿਹੜੀ ਹੈ ਜੋ ਜ਼ਖਮੀ ਹੋਈ ਹੈ, ਜਿਹੜੀ ਪੰਜ ਮਹੀਨਿਆਂ ਦੀ ਦੱਸ ਰਹੇ ਹਾਂ, ਉਸ ਨੂੰ ਪੀਜੀਆਈ ਰੈਫਰ ਕੀਤਾ ਗਿਆ ਤੇ ਉਸ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਤਾਂ ਪੂਰੇ ਪਰਿਵਾਰ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ, ਫਿਰ ਲਾਸ਼ਾਂ ਸਾੜਨ ਦੀ ਕੋਸ਼ਿਸ਼ ਕੀਤੀ ਤੇ ਹੁਣ ਭਗੌੜਾ ਹੋ ਗਿਆ ਇਹ ਸ਼ਖਸ ਰਿਟਾਇਰਡ ਫੌਜੀ ਭੂਸ਼ਣ ਸਿੰਘ, ਜਿਸ ਨੇ ਆਪਣੇ ਪੂਰੇ ਪਰਿਵਾਰ ਦਾ ਕਤਲ ਕੀਤਾ, ਆਪਣੇ ਭਰਾ ਦੇ ਪਰਿਵਾਰ ਦਾ। ਤਸਵੀਰ ਤੁਹਾਨੂੰ ਦਿਖਾ ਰਿਹਾ, ਹਰਿਆਣਾ ਦੇ ਅੰਬਾਲਾ ਦੇ ਨਾਰਾਇਣਗੜ੍ਹ ਇਲਾਕੇ ਦੇ ਵਿੱਚ ਦੀ ਇਹ ਖਬਰ ਹੈ ਜੋ ਤੁਹਾਡੀ ਸਕਰੀਨ ਤੇ ਦੇ ਰਿਹਾ। ਤਾਂ ਕਿਸ ਹੱਦ ਤੱਕ ਜੋ ਪਰਿਵਾਰਕ ਤਕਰਾਰ ਹੁੰਦੇ ਨੇ ਜਾਂ ਜ਼ਮੀਨੀ ਤਕਰਾਰ ਪਹੁੰਚ ਜਾਂਦੇ ਨੇ, ਹੈਵਾਨੀਅਤ ਕਿੱਥੋਂ ਤੱਕ ਕੋਈ ਕਰ ਸਕਦਾ, ਇਹ ਘਟਨਾ ਜ਼ਰੂਰ ਦਰਸਾਉਂਦੀ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਿਹਾ ਹਰਿਆਣੇ ਤੋਂ, ਜਿੱਥੇ ਇੱਕ ਰਿਟਾਇਰਡ ਫੌਜੀ ਨੇ ਆਪਣੇ ਹੀ ਪਰਿਵਾਰ ਦਾ ਕਤਲ ਕਰ ਦਿੱਤਾ, ਪੂਰੇ ਹੀ ਪਰਿਵਾਰ ਦਾ ਕਤਲ ਕੀਤਾ, ਆਪਣੇ ਭਾਈ ਤੇ ਉਸ ਦੇ ਬੱਚਿਆਂ ਸਣੇ ਇੱਕ ਇੱਕ ਨੂੰ ਮਾਰ ਦਿੱਤਾ ਤੇ ਫਿਰ ਲਾਸ਼ਾਂ ਸਾੜਨ ਦੀ ਵੀ ਕੋਸ਼ਿਸ਼ ਕੀਤੀ। ਹਰਿਆਣਾ ਦੇ ਰਿਟਾਇਰਡ ਫੌਜੀ, ਜਿਸ ਨੂੰ ਕਿ ਹੁਣ ਫਰਾਰ ਦੱਸਿਆ ਜਾ ਰਿਹਾ, ਭਗੌੜਾ ਦੱਸਿਆ ਜਾ ਰਿਹਾ, ਨਾਰਾਇਣਗੜ੍ਹ ਦਾ ਰਹਿਣ ਵਾਲਾ, ਜਿਸ ਨੇ ਪੰਜ ਜਣਿਆਂ ਦਾ ਕਤਲ ਕੀਤਾ ਤੇ ਪੰਜ ਜਣਿਆਂ ਦੇ ਵਿੱਚ ਇਸ ਦੇ ਭਰਾ ਦੇ ਪੰਜ ਮਹੀਨਿਆਂ ਦੇ ਧੀ ਪੁੱਤਰ ਵੀ ਸੀ, ਪੰਜ ਪੰਜ ਮਹੀਨਿਆਂ ਦੇ ਛੋਟੇ ਧੀ ਤੇ ਪੁੱਤਰ ਵੀ ਸੀ, ਤੇ ਆਪਣੀ ਮਾਂ ਦਾ ਵੀ ਕਤਲ ਕੀਤਾ। ਇਹ ਖਬਰ ਹਰਿਆਣਾ ਦੇ ਨਾਰਾਇਣਗੜ੍ਹ ਇਲਾਕੇ ਤੋਂ ਸਾਹਮਣੇ ਆਈ, ਜਿੱਥੇ ਇੱਕ ਰਿਟਾਇਰਡ ਫੌਜੀ ਜੋ ਕਿ ਜ਼ਮੀਨੀ ਵਿਵਾਦ ਦੇ ਚਲਦਿਆਂ ਆਪਣੇ ਮਨ ਦੇ ਵਿੱਚ ਰੰਜਿਸ਼ ਰੱਖ ਕੇ ਫਿਰ ਰਿਹਾ ਸੀ, ਜਿਸ ਨੇ ਐਡਾ ਵੱਡਾ ਕਾਂਡ ਕਰ ਦਿੱਤਾ। ਇਲਾਕੇ ਦੇ ਵਿੱਚ ਪੂਰੇ ਸਹਿਮ ਦਾ ਮਾਹੌਲ ਇਸ ਵੇਲੇ ਬਣਿਆ ਹੋਇਆ, ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤੇ ਗਏ ਨੇ ਉਹ ਹੈਰਾਨ ਕਰਨ ਵਾਲੀ ਹੈ, ਦੰਗ ਕਰਨ ਵਾਲੀ ਹੈ। ਮਰਨ ਵਾਲਿਆਂ ਦੇ ਵਿੱਚ ਇਸ ਫੌਜੀ ਦੀ ਆਪਣੀ ਮਾਂ, ਇਸ ਦਾ ਭਰਾ, ਇਸ ਦੇ ਭਰਾ ਦੀ ਘਰਵਾਲੀ ਤੇ ਉਸ ਦੇ ਦੋ ਬੱਚੇ, ਜਿਨ੍ਹਾਂ ਦੀ ਉਮਰ ਸਾਲਾਂ ਦੇ ਵਿੱਚ ਨਹੀਂ ਮਹੀਨਿਆਂ ਦੇ ਵਿੱਚ ਸੀ, ਪੰਜ ਮਹੀਨੇ ਦੇ ਧੀ ਪੁੱਤਰ ਜਿਨ੍ਹਾਂ ਦਾ ਕਤਲ ਹੋਇਆ, ਜਿਨ੍ਹਾਂ ਨੂੰ ਵੱਢ ਦਿੱਤਾ। ਮ੍ਰਿਤਕਾਂ ਦੀ ਪਹਿਚਾਣ ਹਰੀਸ਼ ਕੁਮਾਰ ਪੈਂਤੀ ਸਾਲਾ, ਜੋ ਕਿ ਇਸ ਰਿਟਾਇਰਡ ਫੌਜੀ ਦਾ ਭਰਾ।